ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Sarabjeet Kaur. I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਹਾਂਜੀ, ਆਪਾਂ ਗਏ ਸੀ ਜੀ ਪੀਰਾਂ ਦੇ ਭੰਡਾਰੇ ਤੇ ਤੇ ਫੁੱਲ ਵੀਡੀਓ ਸਾਰੇ ਜਣੇ ਜ਼ਰੂਰ ਦੇਖਿਓ। ਤੇ ਦੇਖੋ ਕਿੰਨਾ ਸੋਹਣਾ ਮੰਦਿਰ ਸਜਾਇਆ ਹੋਇਆ ਪੀਰਾਂ ਦਾ। ਤੇ ਇਹ ਸਾਡੇ ਰਿਲੇਟਿਵ ਨੇ ਜੀ, ਇਹਨਾਂ ਨੇ ਪੀਰਾਂ ਦਾ ਭੰਡਾਰਾ ਕਰਵਾਇਆ ਸੀਗਾ ਤੇ ਅਸੀਂ ਸਾਡੀ ਸਾਰੀ ਫੈਮਿਲੀ ਗਈ ਸੀ ਭੰਡਾਰੇ ਤੇ। ਤੇ ਅੱਜ ਜਾਣਾ ਸੀ ਜੀ ਬੇੜਾ ਤਾਰਨ। ਬੇੜਾ ਦਰਿਆ ਤੇ ਜਾਂ ਫਿਰ ਨਹਿਰ ਤੇ ਮਤਲਬ ਤਾਰ ਕੇ ਆਈਦਾ ਪਾਣੀ 'ਚ। ਤੇ ਇਹ ਹੈ ਜੀ ਪੀਰਾਂ ਦਾ ਬੇੜਾ। ਤਾਂ ਇਹਦੀ ਹਿਸਟਰੀ ਜ਼ਿਆਦਾ ਤਾਂ ਮਤਲਬ ਮੈਨੂੰ ਪਤਾ ਵਾ ਥੋੜ੍ਹਾ ਬਹੁਤਾ, ਪਰ ਜ਼ਿਆਦਾ ਨਹੀਂ ਪਤਾ, ਤਾਂ ਮਤਲਬ ਕਿ ਮੈਂ ਨਹੀਂ ਦੱਸ ਸਕਦੀ, ਕਿਉਂਕਿ ਫਿਰ ਹੈ ਨਾ ਕਈ ਵਾਰੀ ਵੱਧ ਘੱਟ ਗੱਲ ਹੋ ਜਾਂਦੀ ਹੈ, ਤਾਂ ਫਿਰ ਮੈਂ ਕੁਛ ਵੀ ਗਲਤ ਗੱਲ ਨਹੀਂ ਗਾਈਡ ਕਰ ਸਕਦੀ ਕਿਸੇ ਨੂੰ ਵੀ, ਹੈ ਨਾ। ਤਾਂ ਅਸੀਂ ਤੁਹਾਨੂੰ ਅਸੀਂ ਸਾ ਬਹੁ ਮੈਂ ਮਤਲਬ ਫਸਟ ਟਾਈਮ ਇੱਦਾਂ ਦੇ ਭੰਡਾਰੇ 'ਤੇ ਗਈ ਸੀ। ਅਤੇ ਤੁਸੀਂ ਵੀ ਜ਼ਰੂਰ ਦੱਸਿਓ ਜੇ ਤੁਸੀਂ ਕਦੇ ਬੇੜਾ ਤਾਰਨ ਗਏ ਹੋ ਤਾਂ। ਤਾਂ ਸਾ ਮੈਨੂੰ ਤਾਂ ਬਹੁਤ ਮਤਲਬ ਵਧੀਆ ਲੱਗਿਆ, ਮਨ ਨੂੰ ਸੰਤੁਸ਼ਟੀ ਮਿਲੀ ਅਤੇ ਸਾਡੀ ਸਾਰੀ ਫੈਮਿਲੀ ਗਈ ਸੀਗੀ। ਅਤੇ ਪਲੀਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਅਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਬੇੜਾ ਤਰਦੇ ਦੀ ਵੀਡੀਓ। ਅਸੀਂ ਸਾਰੇ ਜਣੇ ਬੇੜਾ ਤਾਰਨ ਗਏ ਸੀ ਅਤੇ ਬਹੁਤ ਮਜ਼ਾ ਆਇਆ। ਅਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੀਆਂ ਰਸਮਾਂ ਰਿਵਾਜ ਉਹਨਾਂ ਨੂੰ ਪਤਾ ਸੀਗਾ ਨਾ, ਉਹ ਕਰਦੇ ਪਏ ਸੀ। ਤਾਂ ਪੂਰਾ ਮਤਲਬ ਲੰਗਰ ਵੀ ਸੀਗਾ ਉੱਥੇ ਵੀ ਸੰਗਤਾਂ ਵਾਸਤੇ, ਅਤੇ ਪੂਰੀਆਂ ਰਸਮਾਂ ਰਿਵਾਜਾਂ ਨਾਲ ਅਸੀਂ ਬੇੜੇ ਪਰ ਜਲ ਪ੍ਰਵਾਹ ਕਰਕੇ ਆਏ ਸੀ ਜੀ।
ਆ ਫੁੱਲ ਲਾ ਲਓ ਵੀ।
ਮੇਰੇ ਤੇ ਨਹੀਂ ਸੁੱਟਣੇ ਗੇ।
ਉਰੇ ਆਓ, ਲੈਣ ਤੇ ਉਰੇ ਆਓ।
ਜਦੋਂ ਬੇੜਾ ਤਾਰਨਾ ਉਦੋਂ ਆਪਾਂ ਫੁੱਲ ਪਾਉਣੇ।
ਪੈਰ ਪੈਰ ਪੈਰ। ਆਇਓ ਆਇਓ, ਲਓ ਜੀ। ਕਾਰਾ ਲੱਖ ਦਾ ਤੇ ਲਾਲਾ ਰੇ ਸਰਕਾਰ ਦਾ, ਓ ਮੇਰੇ ਗੁਰੂ ਪੀਰਾਂ ਦਾ, ਕਾਰਾ ਕਾਰਾ ਮੇਰੀ ਮਾਂ ਕਾਲੀ ਦਾ, ਕਾਰਾ ਮੇਰੇ ਗੁਰੂ ਤੇਤੀ ਕਰੋੜ ਦੇਵਤਿਆਂ ਦਾ, ਤੂੰ ਤੇਰਾ ਨਾਮ। ਚਲੋ।
ਚੱਲ ਚੱਲ ਬਜਾ ਢੋਲ। ਰੁਕੋ ਇੱਕ ਮਿੰਟ, ਬਹਿ ਜਾ, ਇੱਥੇ ਜਗ੍ਹਾ ਹੈਗੀ ਤਾਂ।
ਭਲੀ ਕਰੇ ਸਭ ਤੇ ਰਹਿਮਤਾਂ ਕਰੇ ਦਾਤਾ, ਸੁੱਖ ਸ਼ਾਂਤੀਆਂ ਦੇਵੇ ਦਾਤਾ, ਭਲੀਆਂ ਕਰੇ।
ਆਪਣੇ ਉੱਥੇ ਪੈ ਗਿਆ ਵਾ- ਮੀਂਹ ਮੇਜਰ।
ਹਾਂਜੀ,
ਆਪਣੇ ਐਨੂ ਦਾ ਫੋਨ ਆਇਆ ਸੀ ਤਾਂ ਉੱਥੇ ਮੀਂਹ ਪੈ ਗਿਆ।
ਬਸ ਜੀ, ਉੱਥੇ ਪਾ ਦਿੱਤਾ, ਇੱਥੇ ਰੋਕਤਾ ਉਹਨੇ।
ਹਾਂ ਹਾਂ, ਨਹੀਂ ਤੇ ਨਹੀਂ ਬਈ, ਉਹਦੇ ਕੋਲੋਂ ਫਿਰ ਮੰਗ ਮੰਗੀ ਹੈ ਨਾ।
ਮੰਗੀ ਮੰਗ ਮੰਗੀ ਨਾ ਪਾਉਂਦੇ ਤੋਂ।
ਹਾਂ, ਮਾਲਕ ਦਾ ਰਹਿਮਤ ਹੋ ਗਈ। ਕੀ ਬਾਤ, ਸਭ ਤੇ ਰਹਿਮਤ।
ਹਾਂਜੀ, ਜਿਹੜਾ ਬੇੜਾ ਸੀਗਾ ਉਹਨੂੰ ਗੱਡੀ 'ਤੇ ਲੈ ਕੇ ਗਏ ਸੀਗੇ ਅਤੇ ਪਿੱਛੇ ਸਾਰੀ ਸੰਗਤ ਟਰਾਲੀ 'ਤੇ ਆ ਰਹੀ ਸੀ ਅਤੇ ਸਾਰੇ ਜਣੇ ਵਧੀਆ ਇੰਜੋਏ ਕਰ ਰਹੇ ਸੀ, ਕਿਉਂਕਿ ਮੌਸਮ ਵੀ ਬਾਹਰ ਗਰਮੀ ਤਾਂ ਨਹੀਂ ਸੀ, ਕਿੰਨੇ ਮਿੰਨ ਹੋ ਰਹੀ ਸੀ ਕਣੀਆਂ, ਬਹੁਤ ਸੋਹਣਾ ਮੌਸਮ ਸੀਗਾ।
ਬਈ ਯੂ ਜੀ ਨਹਿਰ ਤੇ ਬੇੜਾ ਤਾਰਨ ਤੇ ਉਧਰੋਂ ਬੱਦਲ ਵੀ ਬਹੁਤ ਜ਼ਿਆਦਾ ਹੋਏ ਪਏ ਨੇ। ਪੰਛੀ ਵੇਖ ਕਿੰਨੇ।
ਸਾਰੇ ਜਣੇ ਬਹੁਤ ਇੰਜੋਏ ਕੀਤਾ, ਕਾਫੀ ਜਣੇ ਤਾਂ ਨੱਚਦੇ ਵੀ ਪਏ ਸੀਗੇ।
ਤੇ ਵਿਖਾ ਸਰਕਾਰ ਨੂੰ ਕਹਿ ਮਾੜਾ ਜੂਰੀ ਦਾ ਵਿਖਾ ਕੋਈ।
ਅਤੇ ਤੁਸੀਂ ਦੇਖ ਸਕਦੇ ਹੋ, ਅਸੀਂ ਫਾਈਨਲੀ ਅਸੀਂ ਨਹਿਰ 'ਤੇ ਪਹੁੰਚ ਗਏ ਸੀ ਅਤੇ ਪਿੱਛੇ ਸਾਰੀ ਸੰਗਤ ਆ ਰਹੀ ਸੀ ਟਰਾਲੀ 'ਤੇ ਅਤੇ ਅਸੀਂ ਉਹਨਾਂ ਦੀ ਵੇਟ ਕਰ ਰਹੇ ਸੀ ਅਤੇ ਇੰਨੇ ਟਾਈਮ 'ਚ ਮਤਲਬ ਆ ਗਈ ਸਾਰੀ ਸੰਗਤ, ਤੁਸੀਂ ਦੇਖ ਸਕਦੇ ਹੋ ਟਰਾਲੀ 'ਤੇ।
ਅਸੀਂ ਤਾਂ ਸਾਰੇ ਜਣੇ ਪਹੁੰਚ ਗਏ ਪਰ ਹਜੇ ਸਾਡੇ ਟਰੱਕ।
ਮੌਸਮ ਬਹੁਤ ਸੋਹਣਾ ਹੋ ਗਿਆ ਸੀਗਾ, ਬਹੁਤ ਹੀ ਜ਼ਿਆਦਾ ਸੋਹਣਾ। ਦੇਖ ਲਓ ਕਿੰਨੇ ਜਣੇ ਆਏ ਨੇ।
ਸਾਡੇ ਮਤਲਬ ਕਿ ਸਾਡੇ ਫਿਰੋਜ਼ਪੁਰ 'ਚ ਸਭ ਤੋਂ ਜ਼ਿਆਦਾ ਫੇਮਸ ਦਰਗਾਹ ਹੈਗੀ ਹੈ ਜੀ ਪੀਰ ਬਾਬਾ ਸ਼ੇਰ ਸ਼ਾਹ ਵਾਲੀ ਜੀ ਦੀ, ਪੀਰ ਬਾਬਾ ਸ਼ੇਰ ਸ਼ਾਹ ਵਲੀ ਜੀ ਦੀ। ਅਤੇ ਤੁਸੀਂ ਵੀ ਜ਼ਰੂਰ ਜੇ ਕਦੇ ਫਿਰੋਜ਼ਪੁਰ ਆਏ ਤਾਂ ਉੱਥੇ ਜ਼ਰੂਰ ਮੱਥਾ ਟੇਕ ਕੇ ਜਾਣਾ। ਅਤੇ ਸਾਰੀ ਸੰਗਤ ਆ ਗਈ ਸੀਗੀ ਬੇੜਾ ਤਾਰਨ ਵਾਸਤੇ ਅਤੇ ਮੇਰੀ ਸਿਸਟਰ ਮੇਰੇ 'ਤੇ ਹੀ ਫੁੱਲ ਸੱਟੀ ਜਾਂਦੀ ਸੀ। ਫਿਰ ਅਸੀਂ ਫੋਟੋ ਕਲਿੱਕ ਕੀਤੀ। ਅਤੇ ਤੁਸੀਂ ਜਿਹੜਾ ਦੇਖੋ, ਤੁਸੀਂ ਨਿੱਕਾ ਜਿਹਾ ਮੁੰਡਾ ਢੋਲ ਵਜਾ ਰਿਹਾ ਸੀਗਾ, ਉਹ ਬਾਬਾ ਜੀ ਦਾ ਹੀ ਮੁੰਡਾ ਸੀਗਾ, ਜਿਹੜਾ ਕਿ ਛੋਟੀ ਜਿਹੀ ਏਜ 'ਚ ਢੋਲ ਵਜਾ ਰਿਹਾ ਵਾ। ਵੀ ਕਿੰਨਾ ਮਤਲਬ ਟੈਲੈਂਟ ਦੀ ਕੋਈ ਉਮਰ ਨਹੀਂ ਹੁੰਦੀ।
ਲਾਉਣ ਦਾ ਤਾਂ ਕੋਈ ਚੱਕਰ ਨਹੀਂ। ਹੈਲੋ। ਕਿੱਥੇ ਕੁ ਰਹਿ ਗਿਆ?
ਅਤੇ ਸਾਰੇ ਜਣੇ ਬੇੜਾ ਤਾਰਨ ਦੀ ਤਿਆਰੀ ਕਰਨ ਲੱਗ ਗਏ ਅਤੇ ਸਾਰੇ ਹੁਣ ਜਾ ਰਹੇ ਨੇ ਬੇੜਾ ਤਾਰਨ ਵਾਸਤੇ। ਸਾਰੇ ਜਣੇ ਕਮੈਂਟ 'ਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਜੇ ਤੁਸੀਂ ਕਦੇ ਬੇੜਾ ਤਾਰਨ ਗਏ ਹੋ ਤਾਂ ਮੈਨੂੰ ਉਹ ਵੀ ਜ਼ਰੂਰ ਦੱਸਣਾ। ਜੇ ਤੁਸੀਂ ਫਸਟ ਟਾਈਮ ਵੀਡੀਓ ਦੇਖੀ ਆ ਤਾਂ ਉਹ ਵੀ ਮੈਨੂੰ ਜ਼ਰੂਰ ਦੱਸ ਦੱਸਣਾ ਵੀ ਤੁਸੀਂ ਫਸਟ ਟਾਈਮ ਦੇਖਿਆ ਵੀ ਕੋਈ ਬੇੜਾ ਤਾਰਨ ਜਾ ਰਿਹਾ।
ਮਹਾਰਾਜ ਜੀ।
ਫੋਨ ਨਾ ਸੁੱਟ ਦੀ ਅੱਗੇ ਸੁੱਟ।
ਪ੍ਰਿਆ, ਤੂੰ ਅੱਗੇ ਜੇ ਤੇਰੀ ਭੂਆ ਕੋਲੇ ਖਲੋ ਕੇ ਬਣਾ ਵੀਡੀਓ, ਤਿਲਕਣੀ ਦੀ ਜਗ੍ਹਾ ਤੇ ਨਾ ਬਣਾ।
ਕੁੜੀ, ਧਿਆਨ ਨਾਲ ਪਿੱਛੇ।
ਹੁਣ ਫੁੱਲ ਰੁਕ ਜਾਓ। ਪ੍ਰਿਆ, ਗਾਂਹ ਖਾਵੇ, ਇੱਥੇ ਕੋ ਖਾ। ਪ੍ਰਿਆ, ਇੱਧਰ ਨੂੰ ਨਾ ਜਾ, ਇੱਧਰ ਨੂੰ ਆਇਆ ਭੈਣੇ।
ਬੱਚਾ ਕੋਈ ਨਾ ਗਾ ਉਹ ਉਹ
ਤੇਰੀ ਵੀਡੀਓ ਆ ਪਿੱਛੇ।
ਪਿੱਛੇ ਕਰ।
ਓਏ, ਬੇੜੇ ਨਹੀਂ ਬਣਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ। ਉਹ ਬੈਠਾ ਸਾਹਮਣੇ, ਉਹ ਰਿਆ, ਉਹ ਲਿਫਾਫਾ ਜਿਹਾ ਨੀ ਜਿੰਦੇ ਕੋਲੇ।
ਹਾਂਜੀ, ਬੇੜਾ ਤਾਰਨ ਦੀ ਰਸਮ ਹੁਣ ਹੋ ਗਈ ਸੀ ਤੇ ਸਾਰੇ ਜਣਿਆਂ ਨੂੰ ਪ੍ਰਸ਼ਾਦ ਵੰਡਿਆ ਜਾ ਰਿਹਾ ਸੀਗਾ ਤੇ ਮੈਂ ਵੀ ਵੇਟ ਕਰ ਰਹੀ ਸੀ ਪ੍ਰਸ਼ਾਦ ਦੀ। ਤੇ ਇਹ ਕੁੜੀ ਮੈਨੂੰ ਮੇਰੇ ਨਾਲ ਫੋਟੋ ਕਰਾਉਣ ਲਈ ਕਹਿ ਰਹੀ ਸੀ ਤੇ ਫੋਟੋ ਕਰਾਉਣ ਲੱਗ ਗਈ ਤੇ ਫਿਰ ਸਾਰੇ ਜਣੇ ਪ੍ਰਸ਼ਾਦ ਲੈਣ ਲੱਗ ਗਏ। ਤੇ ਮੈਂ ਸੋਚਿਆ ਮੈਂ ਵੀ ਹੁਣ ਵੀਡੀਓ ਛੱਡ ਕੇ ਦਵਾ ਦਵ ਪ੍ਰਸ਼ਾਦ ਲੈ ਆਵਾਂ। ਤੇ ਸਾਰੇ ਬੱਚੇ ਵੈਸੇ ਇੰਜੋਏ ਕਰ ਰਹੇ ਸੀ ਕਿਉਂਕਿ ਮੌਸਮ ਵੀ ਬਹੁਤ ਵਧੀਆ ਹੋ ਗਿਆ ਸੀ ਤੇ ਅਸੀਂ ਵੀ ਪਹਿਲੀ ਵਾਰੀ ਮਤਲਬ ਇਹ ਰਸਮ 'ਤੇ ਗਏ ਸੀ, ਬੇੜਾ ਤਾਰਨ ਦੀ ਰਸਮ 'ਤੇ। ਤਾਂ ਮੈਨੂੰ ਤਾਂ ਪ੍ਰਸ਼ਾਦ ਮਿਲ ਗਿਆ ਸੀ ਬਰਫੀ ਦਾ, ਬਹੁਤ ਸਵਾਦ ਸਵਾਦ।
ਹਾਂਜੀ।
ਤੇ ਉਸ ਤੋਂ ਬਾਅਦ
ਹਾਂਜੀ, ਵਾਪਸੀ ਦੀ ਵੀਡੀਓ ਮੇਰੇ ਤੋਂ ਇਸ ਕਰਕੇ ਨਹੀਂ ਬਣੀ ਕਿਉਂਕਿ ਮੀਂਹ ਆ ਗਿਆ ਸੀ ਤੇ ਅਸੀਂ ਸਾਰੇ ਜਣੇ ਭਿੱਜ ਗਏ।
ਤੇ ਗੜੇ ਮਾਰੀ ਹੋਣ
ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਮੀਂਹ ਆਇਆ ਫਿਰ, ਬਹੁਤ ਹੀ ਜ਼ਿਆਦਾ, ਤੇ ਸਾਰੇ ਜਣੇ ਵਿਚਾਰੇ ਟਿਕ ਟਿਕ ਕੇ ਬਹਿ ਗਏ ਸੀ, ਭਿੱਜ ਭੁੱਜ ਕੇ ਆ ਗਏ। ਉਸ ਤੋਂ ਬਾਅਦ ਬਾਬਾ ਜੀ ਦਾ ਮੁੰਡਾ ਮਹਿੰਦੀ ਲਾ ਰਿਹਾ ਸੀ, ਛੋਟਾ ਜਿਹਾ ਬੱਚਾ, ਮਤਲਬ ਰਾਤ ਇਹਨਾਂ ਨੇ ਮਹਿੰਦੀ ਘੋਲੀ ਤੇ ਲਾ ਰਹੇ ਸੀ ਸਾਰੇ ਜਣੇ ਮਹਿੰਦੀ, ਤੇ ਅਸੀਂ ਸਾਰਿਆਂ ਨੇ ਮਹਿੰਦੀ ਲਾਈ ਸੀ।
ਚੱਲ ਬਸ। ਨਹੀਂ,
ਤੇ ਮੇਰੀ ਮੈਂ ਮੈਂ ਸਾਰਿਆਂ ਨੂੰ ਕਹਿ ਕੁ ਕੇ ਸਾਰਿਆਂ ਦੇ ਮਹਿੰਦੀ ਲਵਾਤੀ।
ਇਹਨੂੰ ਮਾੜਾ ਸਹੀ ਕਰ। ਹਾਂ,
ਦੇਖੋ, ਮੈਨੂੰ ਵੈਸੇ ਆਹ ਵਾਲੀ ਮਹਿੰਦੀ ਮੇਰੀ ਫੇਵਰੇਟ ਹੈ, ਬਿਲਕੁਲ ਸਿੰਪਲ ਜੀ। ਤੇ ਮੇਰੀ ਦੀਦੀ ਨੇ, ਮੰਮਾ ਨੇ, ਭੂਆ ਨੇ, ਸਾਰਿਆਂ ਨੇ ਮਹਿੰਦੀ ਲਵਾਈ।
ਚਲੋ।
ਹਾਂਜੀ, ਤੇ ਸ਼ਾਮ ਨੂੰ ਹੋ ਗਈ ਸੀ ਜੀ ਭੰਡਾਰੇ ਦੀ ਤਿਆਰੀ ਤੇ ਇਹ ਲੈ ਕੇ ਜਾ ਰਹੇ ਸੀ ਜੀ ਭੰਡਾਰੇ ਦੀ ਜੋਤ।
ਹਾਂਜੀ, ਜੋਤ ਲੈ ਕੇ ਜਾ ਰਹੀ ਸੀ ਸਾਰੀ ਸੰਗਤ।
ਸਲਾਮ ਕਮਲੀ ਵਾਲਿਆ ਸੱਜ।
ਵਾਹ ਜੀ ਵਾਹ। ਹਲੇ ਹਲੇ ਹਲੇ। ਸਜਦੀ ਸਲਾਮ ਸਲਾਮ ਕਮਲੀ ਵਾਲਿਆ, ਸਜਦੀ ਸਲਾਮ ਸਲਾਮ ਕਮਲੀ ਵਾਲਿਆ,
ਸਜਦੇ ਸਲਾਮ
ਸਲਾਮ ਕਮਲੀ ਵਾਲਿਆ, ਸਦਕੇ ਸਲਾਮ ਸਲਾਮ ਕਮਲੀ।
ਪੇਸ਼ ਹੈ ਜੀ ਸਾਡੀਆਂ ਥੋੜੀਆਂ ਕੁ ਫੋਟੋਜ਼, ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਦੀ ਤੁਹਾਡੇ ਦੀ ਮੈਨੂੰ ਹਮੇਸ਼ਾ ਵੇਟ ਰਹਿੰਦੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਮੈਨੂੰ ਜ਼ਰੂਰ ਦੱਸਣਾ। ਤੇ ਇਹ ਹੈ ਜੀ ਸਾਡੀ ਫੈਮਿਲੀ, ਤੇ ਅਸੀਂ ਸਾਰੇ ਜਣਿਆਂ ਨੇ ਬਹੁਤ ਮਜ਼ਾ ਕੀਤਾ। ਤੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਮੈਂ ਜਗਰਾਤੇ ਤੇ ਗਈ ਸੀ, ਮੈਂ ਜਗਰਾਤੇ ਭੰਡਾਰੇ ਤੇ ਗਈ ਸੀ। Thank you.